ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯਾਤਰਾ ਦਾ ਅੱਜ ਪਹਿਲਾ ਦਿਨ 6 ਜਨਵਰੀ। ਤਿਆਰ ਆ ਸੰਗਤ ਸਾਰੀ, ਟਰਾਲੀ ਤਿਆਰ ਆ, ਗੁਰਦੁਆਰਾ ਸਾਹਿਬ ਵਿਖੇ ਅਰਦਾਸ ਹੋ ਗਈ ਆ।
ਸਾਹਿਬ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਆਪ ਜੀ ਦੇ ਪਾਵਨ ਸਥਾਨਾਂ ਤੇ ਸ੍ਰੀ ਹਜੂਰ ਸਾਹਿਬ ਦੀ ਯਾਤਰਾ ਦੇ ਲਈ ਕੌਂਕੇ ਖੋਸਿਆਂ ਦੇ ਵਿੱਚੋਂ ਨੌਜਵਾਨ ਵੀਰ ਸੰਗਤ ਦੇ ਰੂਪ ਵਿੱਚ ਆਪ ਜੀ ਦੇ ਦਰਸ਼ਨਾਂ ਦੇ ਲਈ ਤੁਰਨ ਲੱਗੇ ਨੇ। ਕਿਰਪਾ ਕਰਨੀ ਬੱਚਿਆਂ ਤੇ, ਆਪ ਜੀ ਨੇ ਅੰਗ ਸੰਗ ਸਹਾਈ ਹੋਣਾ, ਰਸਤੇ 'ਚ ਵਿਘਨਾਂ ਤੋਂ ਬਚਾਉਣਾ, ਚੜ੍ਹਦੀਆਂ ਕਲਾਂ ਬਖਸ਼ਣੀਆਂ। ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਅੰਗ ਸੰਗ ਸਹਾਈ ਹੋਣਾ, ਮਿਹਰਾਂ ਰੱਖਣੀਆਂ, ਚੜ੍ਹਦੀਆਂ ਕਲਾਂ ਬਖਸ਼ਣੀਆਂ। ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ।
ਹਾਂਜੀ ਬੂਟਾ ਸਿੰਘ ਜੀ।
ਸਤਿ ਸ੍ਰੀ ਅਕਾਲ ਜੀ। ਹਜੂਰ
ਸਤਿ ਸ੍ਰੀ ਅਕਾਲ ਜੀ। ਯਾਤਰਾ ਦਾ ਪਹਿਲਾ ਪੜਾਅ, ਚਾਹ ਪੀਣ ਲੱਗੇ ਰੁਕ ਕੇ ਇੱਥੇ।
1984 ਨੂੰ ਅਕਾਲੀ ਦਲ ਦੇ ਲੈਟਰ ਪੈਡ ਉੱਪਰ ਲੌਂਗੋਵਾਲ ਦੇ ਦਸਤਖਤਾਂ ਹੇਠ ਜੋ ਚਿੱਠੀ ਦਿੱਲੀ ਨੂੰ ਲਿਖੀ।
ਅਸੀਂ ਪਹੁੰਚ ਗਏ ਹਾਂ ਧਮਤਾਨ ਸਾਹਿਬ। 6:45 ਵਜੇ ਧਮਤਾਨ ਸਾਹਿਬ ਵਿੱਚ ਪਹੁੰਚ ਗਏ ਹਾਂ।
ਹੁਣ ਅਸੀਂ ਪਹੁੰਚ ਚੁੱਕੇ ਆ ਪਲਵਲ। ਪਲਵਲ ਰੁਕੇ ਆ, ਇੱਥੇ ਆ ਕੇ ਚਾਹ ਬਣਾਉਣ ਲੱਗੇ ਆ। ਸੰਗਤ ਸਾਰੀ ਆ ਗਈ ਬਾਹਰ ਟਰਾਲੀ ਚੋਂ, ਸੁੱਤੇ ਪਏ ਉੱਠੇ ਆ ਹੁਣ। ਸਾਰੀ ਰਾਤ ਟਰੈਕਟਰ ਚਲਾ ਕੇ ਪਲਵਲ ਪਹੁੰਚ ਗਏ।